ਗੋਨਿਆਣੇ ਤੋਂ ਇੱਕ ਨੌਜਵਾਨ ਨਰਿੰਦਰਦੀਪ ਸਿੰਘ ਦੀ ਦਰਦਨਾਕ ਮੌਤ ਹੁੰਦੀ ਹੈ। ਪਰਿਵਾਰ ਵੱਲੋਂ ਵੱਡੇ ਇਲਜ਼ਾਮ ਪੁਲਿਸ ਦੇ ਉੱਤੇ ਹੈ ਕਿ ਪੁਲਿਸ ਦੇ ਵੱਲੋਂ ਕਤਲ ਕੀਤਾ ਗਿਆ ਹੈ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਹਿਲੇ ਦਿਨ ਤੋਂ, ਅੱਜ ਪੂਰਾ ਹਫਤਾ, ਹਫਤੇ ਤੋਂ ਜ਼ਿਆਦਾ ਹੋ ਚੁੱਕਿਆ। ਇਨਫੈਕਟ ਕੋਈ ਸਿੰਗਲ ਅਰੈਸਟ ਵੀ ਨਹੀਂ ਹੈ, ਕੁਝ ਨਹੀਂ ਕਰ ਰਹੀ ਪੁਲਿਸ, ਮੌਨ ਵਰਤ ਧਰ ਕੇ ਬੈਠੀ ਹੈ।
ਤੁਹਾਡੇ ਉੱਤੇ ਦਬਾਅ ਵੀ ਪਾਇਆ ਜਾ ਰਿਹਾ, ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੈ ਤੁਹਾਡੇ ਤੇ?
ਪ੍ਰੈਸ਼ਰ ਪਾ ਰਹੇ ਆ ਜੀ, ਚੁੱਪ ਹੋ ਜਾਓ, ਨਾ ਬੋਲੋ। ਫਿਰ ਇਹ ਕਿਉਂ ਬਣਾਈ ਸੀ ਆਮ ਆਦਮੀ ਪਾਰਟੀ, ਜੇ ਆਮ ਆਦਮੀ ਬੋਲੂਗਾ ਹੀ ਨਹੀਂ? ਤੁਸੀਂ ਪਰਚਾ ਕਰੋ, ਤੁਸੀਂ ਜੇਲ੍ਹ 'ਚ ਪਾਓ, ਤੁਸੀਂ ਸਾਨੂੰ ਇਨਫੋਰਮ ਤਾਂ ਕਰੋ ਐਟਲੀਸਟ। ਮਾਰਨ ਦਾ ਤੁਹਾਨੂੰ ਕਿਹਨੇ ਦਿੱਤਾ ਹੈ?
ਕੰਟੀਨਿਊਸਲੀ ਸਿਰ 'ਚ ਚੱਪਲਾਂ ਮਾਰੀਆਂ ਗਈਆਂ, 7:30 ਵਜੇ ਤੱਕ ਕੰਟੀਨਿਊਸਲੀ ਉਹਨੂੰ ਟੌਰਚਰ ਕੀਤਾ ਗਿਆ। ਹੁਣ ਸਾਡੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਪਲੀਜ਼ ਉਹਨੂੰ ਇਨਸਾਫ ਦਿਓ।
ਜੀ, ਜਿਹੜੇ ਇੰਚਾਰਜ ਹੈ, ਅਸੀਂ ਉਹ ਕਹਿ ਰਹੇ ਸੀ, ਉਹਨਾਂ ਨੇ ਇਹ ਜਵਾਬ ਦਿੱਤਾ, "I was not available." Incharge ਨੂੰ ਕੁਝ ਪਤਾ ਨਾ ਹੋਵੇ ਤੇ ਜੂਨੀਅਰ ਸਟਾਫ ਐਡਾ ਥਰਡ ਡਿਗਰੀ ਟੌਰਚਰ ਕਰ ਰਿਹਾ। ਤੇ ਹੁਣ ਇਹਨਾਂ ਦੀ ਵਾਰੀ ਹੈ, ਹੁਣ ਅਸੀਂ ਇਹਨਾਂ ਨੂੰ ਕਰੰਟ ਲਾ ਕੇ ਮਾਰਾਂਗੇ। ਬਹੁਤ ਹੋ ਗਿਆ, ਬਹੁਤ ਸਹਿ ਲਿਆ, ਬਸ ਹੁਣ ਨਹੀਂ ਸਹਿਨ ਕਰਾਂਗੇ।
ਗੋਨਿਆਣੇ ਤੋਂ ਇੱਕ ਨੌਜਵਾਨ ਨਰਿੰਦਰਦੀਪ ਸਿੰਘ ਦੀ ਦਰਦਨਾਕ ਮੌਤ ਹੁੰਦੀ ਹੈ। ਪਰਿਵਾਰ ਵੱਲੋਂ ਵੱਡੇ ਇਲਜ਼ਾਮ ਪੁਲਿਸ ਦੇ ਉੱਤੇ ਹੈ ਕਿ ਪੁਲਿਸ ਦੇ ਵੱਲੋਂ ਕਤਲ ਕੀਤਾ ਗਿਆ ਹੈ। ਸਾਡੇ ਘਰ ਦਾ ਜੋ ਚਿਰਾਗ ਸੀ ਤੇ ਪਰ ਪੁਲਿਸ ਵੱਲੋਂ ਜਿਹੜੀ ਹੈਗੀ ਆ ਇਸ ਨੂੰ ਹੋਰ ਕਹਾਣੀ ਦੇ ਰੂਪ ਦੇ ਵਿੱਚ ਬਿਆਨ ਕੀਤਾ ਜਾਂਦਾ ਕਿ ਨੌਜਵਾਨ ਦਾ ਐਕਸੀਡੈਂਟ ਹੋਇਆ। ਪਰ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਨੌਜਵਾਨ ਦੀ ਮੌਤ ਦੇ ਰੋਸ ਦੇ ਵਜੋਂ ਉਸ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਆ। ਅੱਗੇ ਵੱਡੇ ਸਖਤ ਪ੍ਰੋਗਰਾਮ ਵੀ ਉਲੀਕੇ ਗਏ, ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਜਾਂਦੀ ਹੈ। ਪਰ ਸਾਡੇ ਨਾਲ ਨਰਿੰਦਰਦੀਪ ਸਿੰਘ ਦੇ ਪਤਨੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਅੱਜ ਤੁਹਾਡੇ ਹਸਬੈਂਡ ਦੀ ਅੰਤਿਮ ਅਰਦਾਸ ਦੇ ਵਿੱਚ ਲੱਖਾਂ ਲੋਕ ਸ਼ਾਮਲ ਹੋਏ, ਰੋਸ ਪ੍ਰਦਰਸ਼ਨ ਦੇ ਲਈ ਆਏ, ਤੇ ਦੂਜੇ ਪਾਸੇ ਪੁਲਿਸ ਨੇ ਕਿਹੋ ਜਿਹੀ ਕਾਰਵਾਈ ਕੀਤੀ ਹੈ? ਤੁਹਾਡਾ ਅੱਗੇ ਕੀ ਜਿਹੜਾ ਹੈਗਾ ਐਕਸ਼ਨ ਪਲਾਨ ਰਹੂਗਾ, ਕੀ ਤੁਸੀਂ ਸੋਚਦੇ ਹੋ ਜੀ ਅੱਗੇ?
ਇਸੀ ਗੱਲ ਦਾ ਤਾਂ ਰੋਣਾ ਹੈ, ਹਾਲੇ ਤੱਕ ਰੋਈ ਜਾਂਦੇ ਹਾਂ ਅਸੀਂ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਹਿਲੇ ਦਿਨ ਤੋਂ, ਅੱਜ ਪੂਰਾ ਹਫਤਾ, ਹਫਤੇ ਤੋਂ ਜ਼ਿਆਦਾ ਹੋ ਚੁੱਕਿਆ। ਇਨਫੈਕਟ ਕੋਈ ਕਾਰਵਾਈ ਨਹੀਂ, ਕੋਈ ਸਿੰਗਲ ਅਰੈਸਟ ਵੀ ਨਹੀਂ ਹੈ, ਕੁਝ ਨਹੀਂ ਕਰ ਰਹੀ ਪੁਲਿਸ, ਮੌਨ ਵਰਤ ਧਰ ਕੇ ਬੈਠੀ ਹੈ।
ਤੇ ਤੁਸੀਂ ਜਦੋਂ ਸਾਰਾ ਕੁਝ, ਕਦੀ ਪਹਿਲਾਂ ਇਦਾਂ ਦੀਆਂ ਗੱਲਾਂ ਸੀ ਵੀ ਇਦਾਂ ਲੱਗਦਾ ਹੋਵੇ, ਜਾਂ ਕਦੀ ਉਹ ਕਿਸੇ ਜਥੇਬੰਦੀ ਨਾਲ ਜੁੜੇ ਹੋਣ ਜਾਂ ਐਕਟਿਵ ਰਹੇ ਹੋਣ, ਸਰਕਾਰਾਂ ਦੇ ਕਦੀ ਖਿਲਾਫ ਰਹੇ ਹੋਣ, ਵਜ੍ਹਾ ਤਾਂ ਕੋਈ ਹੁੰਦੀ ਕਿਸੇ ਚੀਜ਼ ਦੀ। ਤੁਹਾਨੂੰ ਕੀ ਵਜ੍ਹਾ ਲੱਗਦੀ ਆ ਕਿ ਇੱਕ ਰੈਂਡਮ ਨੌਜਵਾਨ ਇਦਾਂ ਚੱਕ ਲਿਆ ਗਿਆ?
ਵਜ੍ਹਾ ਹੁਣ ਉਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਕੀ ਵਜ੍ਹਾ ਹੈ, ਕਿਉਂਕਿ ਇੱਕ ਆਮ ਇਨਸਾਨ ਜੋ ਇੱਕ ਟੀਚਿੰਗ ਪ੍ਰੋਫੈਸ਼ਨ 'ਚ ਹੈ, ਜੋ ਬੱਚਿਆਂ ਨੂੰ ਆਏ ਦਿਨ ਪੜ੍ਹਾਉਂਦੇ ਹੈ। ਮੈਂ ਪਹਿਲਾਂ ਵੀ ਚੀਜ਼ ਜ਼ਿਕਰ ਕੀਤਾ ਕਿ ਅਸੀਂ ਪੁਲਿਸ ਵਾਲਿਆਂ ਦੇ ਬੱਚੇ ਤੱਕ ਪੜ੍ਹਾਏ ਹੈ, ਇੰਨੇ ਬੱਚਿਆਂ ਦੇ ਰੋਲ ਮਾਡਲਸ ਨੇ ਉਹ, ਇੰਨੇ ਬੱਚੇ ਆਏ ਹੋਏ ਸੀ, ਅੱਜ ਵੀ ਮਿਲ ਕੇ ਗਏ ਹੈ। ਬਾਹਰੋਂ ਕਾਲਸ ਆ ਰਹੀਆਂ ਕਿ ਵੀ ਆਹ ਕੀ ਹੋ ਗਿਆ, ਸਭ ਆਹੀ ਕੁਐਸਚਨ ਪੁੱਛ ਰਹੇ ਵੀ ਕਿਉਂ, ਉਹਦਾ ਰੀਜ਼ਨ ਹੈ ਨਹੀਂ, ਪੁਲਿਸ ਜਵਾਬ ਹੀ ਨਹੀਂ ਦੇ ਰਹੀ ਕੁਛ। ਜੇ ਕੋਈ ਸ਼ੱਕ ਸੀ, ਠੀਕ ਹੈ ਸ਼ੱਕ ਹੋ ਸਕਦਾ, ਮੈਂ ਨਹੀਂ ਮੰਨਦੀ ਵੀ ਠੀਕ ਹੈ ਸ਼ੱਕ ਸੀਗਾ ਤੁਹਾਨੂੰ, ਤੁਸੀਂ ਚੱਕ ਲਿਆ, ਮਾਰਨ ਦਾ ਹੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ। ਤੁਸੀਂ ਪਰਚਾ ਕਰੋ, ਤੁਸੀਂ ਜੇਲ੍ਹ 'ਚ ਪਾਓ, ਤੁਸੀਂ ਸਾਨੂੰ ਇਨਫੋਰਮ ਤਾਂ ਕਰੋ ਐਟਲੀਸਟ। ਮਾਰਨ ਦਾ ਹੱਕ ਤੁਹਾਨੂੰ ਕਿਹਨੇ ਦਿੱਤਾ?
ਸੋ ਜਿਹੜੇ ਤੁਸੀਂ ਹੁਣ ਕਾਰਵਾਈ ਕਰਾ ਰਹੇ ਆ, ਪਰਚਾ ਦਰਜ ਕੀਤਾ ਗਿਆ, ਉਹਦੇ ਉੱਤੇ ਤੁਹਾਡੀ ਸੰਤੁਸ਼ਟੀ ਹੈਗੀ ਹੈ ਕਿ ਪਰਚੇ ਦੇ ਵਿੱਚ ਜੋ ਚੀਜ਼ਾਂ ਲਿਖੀਆਂ ਗਈਆਂ?
ਨਹੀਂ ਜੀ, ਜੋ FIR ਵੀ ਕੀਤੀ ਹੈ ਉਹ ਵੀ, ਕਿਉਂਕਿ ਅਸੀਂ ਤਾਂ ਖੁਦ ਹੀ ਸਦਮੇ 'ਚ ਸੀਗੇ ਉਸ ਟਾਈਮ। ਜਦੋਂ 5:30 ਫੋਨ ਆਉਂਦਾ ਕਿ ਮੈਂ ਆ ਰਿਹਾ, ਅਤੇ 8:30 ਵਜੇ ਨਿਊਜ਼ ਆਉਂਦੀ ਹੈ ਕਿ ਐਕਸੀਡੈਂਟ ਹੋ ਗਿਆ। ਇਮੀਡੀਏਟਲੀ ਪਤਾ ਲੱਗਦਾ ਕਿ ਐਕਸੀਡੈਂਟ ਵੀ ਕਨਵਰਟਡ ਟੂ ਡੈਥ ਹੋ ਗਿਆ, ਕਿ ਡੈਥ ਹੋ ਗਈ।
ਪੋਸਟਮਾਰਟਮ ਦੀ ਰਿਪੋਰਟ ਵੀ ਜਿਹੜੀ ਆਈ ਹੈ।
ਉਹ ਤਾਂ ਮਤਲਬ ਬਹੁਤ ਅਸੀਂ FIR ਜੋ ਕੀਤੀ, ਕਿਉਂਕਿ ਅਸੀਂ ਉਸ ਟਾਈਮ ਸ਼ੌਕ 'ਚ ਹੀ ਇੰਨੇ ਸੀਗੇ ਕਿ ਜੋ ਬਿਆਨ, ਕਿਉਂਕਿ ਉਸ ਟਾਈਮ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ ਸੀ, ਬਟ ਉਹ ਵੀਡੀਓ ਵਾਇਰਲ ਹੋਈ ਸੀ ਜਿਹੜੀ ਗਗਨਦੀਪ ਦੀ, ਉਹਦੇ ਜੋ ਉਹਨੇ ਕਿਹਾ ਸੀ ਉਹਦੇ ਬੇਸ ਦੇ ਉੱਪਰ ਅਸੀਂ ਜੋ FIR ਉਹ ਦਰਜ ਕੀਤੀ ਸੀ। ਤਾਂ FIR ਵੀ ਉਹਨਾਂ ਨੇ ਖੁਦ ਨੇ ਕੀਤੀ ਸੀ, ਧਾਰਾਵਾਂ ਵੀ ਉਹਨਾਂ ਨੇ ਲਾਈਆਂ ਸੀ, ਬਹੁਤ ਹੀ ਮਾਈਨਰ ਧਾਰਾ ਹੈ, 105 ਧਾਰਾ ਕੀ ਹੁੰਦੀ ਹੈ? ਕਮ ਸੇ ਕਮ ਹੁਣ ਤਾਂ ਧਾਰਾਵਾਂ ਚੇਂਜ, ਪਹਿਲੀ ਗੱਲ ਤਾਂ ਅਰੈਸਟ ਹੋਣਾ ਚਾਹੀਦਾ ਜਿੰਨੇ ਵੀ ਕਲਪਰੇਟਸ ਨੇ, ਇਨਕਲੂਡਿੰਗ ਜੋ ਇੰਚਾਰਜ ਹੈ CIA 2 ਦੇ ਕਰਨਦੀਪ ਸਿੰਘ, ਬਕਾਇਦਾ ਜੇਲ੍ਹ 'ਚ ਹੋਣੇ ਚਾਹੀਦੇ ਆ ਜਲਦ ਤੋਂ ਜਲਦ, ਇਨਕਲੂਡਿੰਗ ਦਾ ਇੰਟਾਇਰ ਟੀਮ, ਜੋ ਵੀ ਜਿਨ੍ਹਾਂ ਨੇ ਵੀ ਕੀਤਾ, ਕੁਛ ਵੀ ਕੀਤਾ, ਜੋ ਖੜ੍ਹਾ ਵੀ ਸੀ ਉੱਥੇ, ਸਭ ਦੀ ਜਾਂਚ ਹੋਣੀ ਚਾਹੀਦੀ ਵੀ ਕੀ ਹੈ ਇਹ, ਅਰੈਸਟ ਹੋਣਾ ਚਾਹੀਦਾ। ਨਾਲ ਮੇਜਰ ਧਾਰਾਵਾਂ ਜਿਵੇਂ ਕਿ 302 murder, attempt to murder, then 120B, ਸਭ ਲੱਗਣੀਆਂ ਚਾਹੀਦੀਆਂ ਇਹਨਾਂ ਦੇ ਉੱਪਰ।
ਤੇ ਤੁਸੀਂ ਦੱਸ ਰਹੇ ਸੀ ਪਹਿਲਾਂ ਆਪਣੀਆਂ ਵੀਡੀਓ ਦੇ ਵਿੱਚ, ਦੱਸਿਆ ਇੰਟਰਵਿਊ ਦੇ ਵਿੱਚ ਕਿ ਤੁਹਾਡੇ ਉੱਤੇ ਦਬਾਅ ਵੀ ਪਾਇਆ ਜਾ ਰਿਹਾ, ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੈ ਤੁਹਾਡੇ ਤੇ?
ਪ੍ਰੈਸ਼ਰ ਪਾ ਰਹੇ ਆ ਜੀ, ਚੁੱਪ ਹੋ ਜਾਓ, ਨਾ ਬੋਲੋ। ਪਰ ਅਸੀਂ ਕਿਉਂ ਚੁੱਪ ਰਹੀਏ? ਆਮ ਆਦਮੀ ਹੈ, ਫਿਰ ਇਹ ਕਿਉਂ ਬਣਾਈ ਸੀ ਆਮ ਆਦਮੀ ਪਾਰਟੀ ਜੇ ਆਮ ਆਦਮੀ ਬੋਲੂਗਾ ਹੀ ਨਹੀਂ? ਵੀ ਆਰ ਐਜੂਕੇਟਿਡ ਪੀਪਲ, ਅਸੀਂ ਤਾਂ ਬੋਲਾਂਗੇ। ਜਦੋਂ ਅਸੀਂ ਆਪਣਾ, ਮੈਂ ਆਪਣੇ ਹਸਬੈਂਡ ਨੂੰ ਸਹੀ ਸਲਾਮਤ ਭੇਜਿਆ, 5:30 ਉਹ ਸਹੀ ਸਲਾਮਤ ਘਰੇ ਆ ਰਹੇ ਸੀ, ਗੱਲ ਹੋਈ ਹੈ ਮੇਰੀ, ਉਹ ਆ ਰਹੇ ਸੀ, ਰਸਤੇ 'ਚ ਆਉਂਦੇ ਆਉਂਦੇ ਕੁਛ ਇੱਦਾਂ ਦਾ ਹੋਇਆ ਜੋ ਕਿ ਉਹ 2 ਘੰਟੇ ਦੇ ਪਤਾ ਨਹੀਂ ਕੀ ਕੀਤਾ ਇਹਨਾਂ ਨੇ। ਉਹ ਤਾਂ ਰਿਪੋਰਟ ਆਈ ਗਈ ਹੈ ਕੀ ਕੀਤਾ, ਬਟ ਕਿਉਂ ਕੀਤਾ ਉਹ ਵੀ ਅੱਜ ਤੱਕ ਪਤਾ ਨਹੀਂ।
ਜਦੋਂ ਤੁਹਾਡੀ ਗੱਲ ਹੋਈ ਸੀ ਉਦੋਂ ਕੋਈ ਆਭਾਸ ਹੋਇਆ ਤੁਹਾਨੂੰ ਉਹਨਾਂ ਦੀ ਗੱਲਬਾਤ ਚੋਂ ਕਿ ਨਾਰਮਲ ਸੀ?
ਬਿਲਕੁਲ ਨਾਰਮਲ, ਜਿਵੇਂ ਆਏ ਦਿਨ ਮੈਂ ਕਾਲ ਕਰਦੀ ਸੀ ਵੀ ਤੁਸੀਂ ਕਿੱਥੇ ਪਹੁੰਚ ਗਏ, ਇੱਕ ਵਾਈਫ ਹਾਲ ਚਾਲ ਪੁੱਛਦੀ ਆਪਣੇ ਹਸਬੈਂਡ ਦਾ ਵੀ ਟਾਈਮ ਹੋ ਗਿਆ ਆਉਣ ਦਾ, ਕਿਉਂਕਿ ਅਕਸਰ 5:30 ਤੋਂ 6 ਦੇ ਵਿੱਚ ਵਿੱਚ ਆ ਜਾਂਦੇ ਸੀ। ਤਾਂ ਮੈਂ ਮੋਸਟਲੀ ਵੀ 5:30 ਵਜੇ ਗੱਲ ਕਰਦੀ ਹੁੰਦੀ ਸੀ ਉਹਨਾਂ ਨਾਲ ਕਿ ਕਲਾਸ ਖਤਮ ਹੋ ਗਈ, ਵੀ ਕਦੋਂ ਆ ਰਹੇ ਹੋ ਤੁਸੀਂ। ਬਸ ਮੈਂ ਇੰਨਾ ਤਾਂ ਨਹੀਂ ਪੁੱਛਿਆ, ਬਟ ਮੈਂ ਇੰਨੀ ਕੁ ਗੱਲ ਹੋਈ ਸੀ ਵੀ ਤੁਸੀਂ ਕਿੱਥੇ ਰਹਿ ਗਏ, ਕਿੰਨੇ ਵਜੇ ਤੱਕ ਆ ਰਹੇ ਹੋ, ਬਸ ਇਹੀ। ਤੇ ਉਹਨਾਂ ਨੇ ਕਿਹਾ ਕਿ ਤੂੰ ਚਾਹ ਬਣਾ, ਬਸ ਮੈਂ ਆ ਗਿਆ।
ਉਹ ਤੋਂ ਬਾਅਦ
180 ਇੰਜਰੀਜ਼ ਆਈਆਂ ਉਹਦੀ ਬੋਡੀ ਤੇ, 180। ਇਹ ਥੋੜ੍ਹੀ ਬਹੁਤ ਨਹੀਂ ਹੁੰਦੀ, ਇਹ ਬਹੁਤ ਜ਼ਿਆਦਾ ਹੁੰਦੀ। ਕੰਟੀਨਿਊਸਲੀ ਸਿਰ 'ਚ ਚੱਪਲਾਂ ਮਾਰੀਆਂ ਗਈਆਂ। ਪੱਗ ਕਿਉਂ ਫਟੀ ਪਈ ਹੈ, ਉਹਦਾ ਹਜੇ ਤੱਕ ਕੁਛ ਨਹੀਂ ਪਤਾ। ਤੁਸੀਂ ਦੇਖੋ, ਮਤਲਬ ਉਸ ਬੱਚੇ ਨੇ ਕਿੰਨਾ ਦਰਦ ਸਹਿਆ ਹੋਣਾ, ਆਪਾਂ ਸੋਚ ਵੀ ਨਹੀਂ ਸਕਦੇ, ਉਸ ਹੱਦ ਤੱਕ ਨਹੀਂ ਜਾ ਸਕਦੇ ਆਪਾਂ। 6 ਵਜੇ ਉਹਦਾ ਫੋਨ ਬੰਦ ਹੋਇਆ, it means ਉਸ ਟਾਈਮ ਮਤਲਬ ਉਹਦੇ 'ਤੇ ਤਸ਼ੱਦਦ ਜਿਹੜੀ ਆ ਸ਼ੁਰੂ ਹੋ ਗਈ ਸੀਗੀ। 7:30 ਵਜੇ ਤੱਕ ਕੰਟੀਨਿਊਸਲੀ ਉਹਨੂੰ ਟੌਰਚਰ ਕੀਤਾ ਗਿਆ। ਤੁਸੀਂ ਦੇਖੋ ਉਹ ਬੱਚੇ ਦੀ ਕੀ ਹਾਲਤ ਹੋਣੀ ਹੈ। ਮੇਰਾ ਭਰਾ ਸੀ, ਛੋਟਾ ਭਰਾ, ਰੱਖੜੀ ਬੰਨ੍ਹਦੀ ਸੀ ਉਹਨੂੰ ਮੈਂ। ਜਦੋਂ ਸੋਚਦੀ ਹਾਂ ਨਾ, ਮੇਰੀ ਰੂਹ ਅੰਦਰੋਂ ਤੱਕ ਕੰਬ ਜਾਂਦੀ ਉਹਦੀ ਫੋਟੋ ਦੇਖ ਕੇ। ਐਂ ਲੱਗਦਾ ਉਹ ਇਨਸਾਫ ਮੰਗੀ ਜਾਂਦਾ ਵੀ ਮੈਨੂੰ ਦਿਓ ਇਨਸਾਫ। ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਭਰਾ ਨੂੰ ਇਨਸਾਫ ਦਿਓ ਪਲੀਜ਼। ਹੁਣ ਸਾਡੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਪਲੀਜ਼ ਉਹਨੂੰ ਇਨਸਾਫ ਦਿਓ।
ਤੁਸੀਂ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲ ਕਰੀ ਹੋਊਗੀ, ਉਹ ਤਾਂ ਚਲੋ ਇੱਕ ਲੈਵਲ ਦੇ ਜਿਹੜੇ ਅਧਿਕਾਰੀਆਂ ਨੇ ਗਲਤੀ ਕੀਤੀ ਆ ਜਾਂ ਜੁਰਮ ਵੀ ਕੀਤਾ, ਤਾਂ ਉਹਨਾਂ ਦੇ ਉੱਪਰ ਉੱਪਰ ਤਾਂ ਅਧਿਕਾਰੀ ਬੈਠੇ।
ਹਾਂਜੀ, ਜਿਹੜੇ ਇੰਚਾਰਜ ਹੈ ਅਸੀਂ ਉਹ ਕਹਿ ਰਹੇ ਸੀ, ਉਹਨਾਂ ਨੇ ਇਹ ਜਵਾਬ ਦਿੱਤਾ, "I was not available." ਆਹ ਰਿਪਲਾਈ ਆਇਆ ਉਹਨਾਂ ਦਾ। ਇਹ ਕਿਵੇਂ ਹੋ ਸਕਦਾ ਕਿ ਇੰਚਾਰਜ ਨੂੰ ਕੁਝ ਪਤਾ ਨਾ ਹੋਵੇ ਤੇ ਜੂਨੀਅਰ ਸਟਾਫ ਐਡਾ ਥਰਡ ਡਿਗਰੀ ਟੌਰਚਰ ਕਰ ਰਿਹਾ? ਇਹ ਸਭ ਝੂਠ ਹੈ। ਇਹ ਵੀ ਵਿੱਚੇ ਇਨਵੋਲਵਡ ਹੈ, ਹੋਰ ਪਤਾ ਨਹੀਂ ਕਿੰਨੇ ਲੋਕ ਇਨਵੋਲਵ ਹੋਣਗੇ। ਬਸ ਅਸੀਂ ਇਸ ਤਹਿ ਤੱਕ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣ ਦੀ ਤੇ ਜਾਵਾਂਗੇ। ਅਸੀਂ ਉਮੀਦ ਕਰਦੇ ਹਾਂ ਵੀ ਸੀਬੀਆਈ ਜਾਂਚ ਤਾਂ ਹੋਣੀ ਚਾਹੀਦੀ ਹੈ, ਜਿਹਦੇ ਸੱਚ ਸਾਨੂੰ ਮਿਲੇ, ਸਾਹਮਣੇ ਮਿਲੇ ਤੇ ਜਿਹੜੇ ਵੀ ਕਲਪਰੇਟਸ ਨੇ ਉਹਨਾਂ ਨੂੰ ਵੱਧ ਤੋਂ ਵੱਧ ਕੇ ਸਜ਼ਾ ਮਿਲੇ।
ਇਸ ਘਟਨਾ ਨੂੰ ਜੋੜ ਕੇ ਜੇ ਤੁਸੀਂ ਦੇਖੋ, ਤੁਸੀਂ ਤਾਂ ਹੁਣ ਆਪ ਪੀੜਤ ਹੋ ਇਸ ਘਟਨਾ ਦੇ, ਤਾਂ ਫਿਰ ਪੰਜਾਬ ਦੇ ਮਾਹੌਲ ਨੂੰ ਕਿੱਦਾਂ ਦੇਖਦੇ?
ਬਿਲਕੁਲ ਜੀ ਬਿਲਕੁਲ, ਪਤਾ ਨਹੀਂ ਕਿੰਨੇ ਕੁ ਹੋਰ ਲੋਕ ਹੋਣਗੇ, ਹੋਰ ਕਿੰਨੇ ਕੁ ਲੋਕ ਹੋਣਗੇ ਜੋ ਕਿ ਬਿਲਕੁਲ ਆਵਾਜ਼ ਨਹੀਂ ਚੱਕਦੇ ਹੋਣਗੇ। ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਸਭ ਨੂੰ ਰਿਪਰੈਜ਼ੈਂਟ ਕਰਨ ਹੀ ਆ ਰਹੀ ਹਾਂ ਅੱਗੇ, ਤੇ ਹੁਣ ਇਹਨਾਂ ਦੀ ਵਾਰੀ ਹੈ, ਹੁਣ ਅਸੀਂ ਇਹਨਾਂ ਨੂੰ ਕਰੰਟ ਲਾ ਕੇ ਮਾਰਾਂਗੇ। ਬਹੁਤ ਹੋ ਗਿਆ, ਬਹੁਤ ਸਹਿ ਲਿਆ, ਬਸ ਹੁਣ ਨਹੀਂ ਸਹਿਣ ਕਰਾਂਗੇ।
ਸੋ ਬਿਲਕੁਲ ਅੱਜ ਅੰਤਿਮ ਅਰਦਾਸ ਜੋ ਸੀ ਉਸ ਨੌਜਵਾਨ ਨਰਿੰਦਰਦੀਪ ਸਿੰਘ ਦੀ ਸੀ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਹੋਏ ਆ, ਜਿਨ੍ਹਾਂ ਨੇ ਆ ਕੇ ਰੋਸ ਜ਼ਾਹਰ ਕੀਤਾ ਤੇ ਅੱਗੇ ਜੋ ਪ੍ਰੋਗਰਾਮ ਦਿੱਤਾ ਗਿਆ ਉਹ ਵੀ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਕਿ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਵੱਡਾ ਰੋਸ ਪ੍ਰਦਰਸ਼ਨ, ਇੱਕ ਧਰਨਾ ਲਾਇਆ ਜਾਊਗਾ ਤੇ ਨਰਿੰਦਰਦੀਪ ਸਿੰਘ ਦੇ ਇਨਸਾਫ ਦੀ ਲੜਾਈ ਲੜੀ ਜਾਵੇਗੀ। ਪਰ ਪੁਲਿਸ ਦਾ ਪੱਖ ਕੀ ਰਹੇਗਾ? ਦੂਸਰੇ ਪਾਸੇ ਤੋਂ ਪੁਲਿਸ ਕੀ ਕਾਰਵਾਈ ਕਰਦੀ ਹੈ? FIR ਦੇ ਵਿੱਚ ਜੋ ਧਾਰਾਵਾਂ ਲੱਗੀਆਂ, ਕੀ ਉਹ ਧਾਰਾਵਾਂ ਸਫੀਸ਼ੀਐਂਟ ਹੈਗੀਆਂ ਜਾਂ ਨਹੀਂ ਹੈਗੀਆਂ? ਨਾਮਜ਼ਦ ਕੌਣ ਹੁੰਦੇ ਇਹਨਾਂ ਪਰਚਿਆਂ ਦੇ ਵਿੱਚ? ਆਖਰ ਨਿਕਲ ਕੇ ਸਾਹਮਣੇ ਕੀ ਆਉਂਦਾ, ਅਸਲ ਸੱਚ ਕੀ ਹੈ, ਕਦੋਂ ਸਾਹਮਣੇ ਆਊਗਾ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.